ਪਹਿਲਾਂ ਯੁੱਧ ਸੀਗਾ ਨਸ਼ਿਆਂ ਵਿਰੁੱਧ, ਹੁਣ ਉਹਨਾਂ ਦਾ ਯੁੱਧ ਹੋ ਗਿਆ, ਯੁੱਧ Punjab ਸਰਕਾਰ ਦਾ ਟਿੱਪਰਾਂ ਦੇ ਵਿਰੁੱਧ ਹੋ ਗਿਆ। ਜਿਹੜਾ ਜੁਰਮ ਅਸੀਂ ਕੀਤਾ ਹੀ ਨਹੀਂ ਤੇ ਉਹਦੀ ਸਜ਼ਾ ਸਾਨੂੰ ਕਿਉਂ ਮਿਲ ਰਹੀ ਆ? ਜਿੰਨੇ ਵੀ ਇੱਥੇ ਟਰਾਂਸਪੋਰਟਰ ਬੈਠੇ ਆ, ਸਾਰਿਆਂ ਦੇ ਦੋ ਦੋ ਚਾਰ ਚਾਰ ਚਲਾਨ ਹੋ ਚੁੱਕੇ ਆ। ਸਰ, ਜਿਹੜਾ ਇਹ ਧਰਨਾ ਲੱਗ ਰਿਹਾ ਹੈ, Punjab ਸਰਕਾਰ ਦੀਆਂ ਗਲਤ ਨੀਤੀਆਂ ਦੇ ਵਿਰੁੱਧ, Punjab ਸਰਕਾਰ ਦੇ ਵਿਰੁੱਧ ਲੱਗ ਰਿਹਾ। ਇਹਨਾਂ ਨੇ ਇੱਕ ਪਹਿਲਾਂ ਯੁੱਧ ਸੀਗਾ ਨਸ਼ਿਆਂ ਵਿਰੁੱਧ, ਹੁਣ ਉਹਨਾਂ ਦਾ ਯੁੱਧ ਹੋ ਗਿਆ, ਯੁੱਧ Punjab ਸਰਕਾਰ ਦਾ ਟਿੱਪਰਾਂ ਦੇ ਵਿਰੁੱਧ ਹੋ ਗਿਆ। ਅਸੀਂ ਇਹ ਕਹਿੰਦੇ ਆ, ਸਾਡਾ ਮਤਲਬ ਹਰਾਸਮੈਂਟ ਹੋ ਰਿਹਾ ਆ ਵੀ ਜਿਹੜੀ ਵੀ ਗੱਡੀ ਸਾਡੀ ਕ੍ਰੈਸ਼ਰ ਤੋਂ ਮਾਲ ਲੈ ਕੇ ਆ ਰਹੀ ਆ, ਉਹਦਾ 2,06,000 ਦਾ ਮਾਈਨਿੰਗ ਦਾ ਨਾਂ ਦਾ ਚਲਾਨ ਕੀਤਾ ਜਾ ਰਿਹਾ। ਸਾਡੇ ਕੋਲ X form, Q form, M form ਨਾਂ ਦੀ ਡਿਮਾਂਡ ਕੀਤੀ ਜਾਂਦੀ ਆ। ਇਹ ਜਿਹੜੀ ਡਿਮਾਂਡ ਹੈਗੀ ਹੈ, ਇਹ ਕ੍ਰੈਸ਼ਰ ਵਾਲਿਆਂ ਨੂੰ, ਰਾ ਮਟੀਰੀਅਲ ਵਾਲਿਆਂ ਨੂੰ ਜ਼ਰੂਰਤ ਪੈਂਦੀ ਹੈ। ਸਾਡੇ ਕੋਲ ਜਿੱਦਾਂ ਆਲ ਓਵਰ Punjab 'ਚ ਗੁੱਡ ਟੈਕਸ GST ਚੱਲ ਰਿਹਾ, ਸਾਡੇ ਕੋਲ GST ਦਾ ਬਿੱਲ ਹੁੰਦਾ। ਉਹਦੇ ਨਾਂ ਤੇ ਸਾਨੂੰ ਇਹਨਾਂ ਦਾ ਜਦੋਂ ਵੀ ਇਹਨਾਂ ਦੇ ਡਿਪਾਰਟਮੈਂਟ ਰੋਕਦਾ ਹੈ ਤੇ 2,06,000 ਦਾ ਫਾਈਨ ਕਰ ਦਿੰਦਾ ਹੈ। ਅਸੀਂ ਸਰਕਾਰ ਨੂੰ ਇਹ ਪੁੱਛਣਾ ਚਾਹੁੰਦੇ ਹਾਂ ਵੀ ਅਸੀਂ ਇੱਕ ਟਰਾਂਸਪੋਰਟ ਦਾ ਕੰਮ ਕਰਦੇ ਹਾਂ, ਇੱਕ ਜਗ੍ਹਾ ਤੋਂ ਮਾਲ ਲੈ ਕੇ ਦੂਜੀ ਜਗ੍ਹਾ ਸਪਲਾਈ ਕਰਦੇ ਹਾਂ, ਸਾਡਾ ਮਾਰਜਨ 5 ਤੋਂ 7,000 ਦਾ ਹੁੰਦਾ ਆ। ਔਰ ਜਿਹੜੀਆਂ ਸਾਡੀਆਂ ਗੱਡੀਆਂ ਆ, 1.5-1.5 ਲੱਖ ਦੀਆਂ ਕਿਸ਼ਤਾਂ ਇਹਨਾਂ ਦੀਆਂ ਮਹੀਨੇ ਦੀਆਂ ਭਰਨੀਆਂ ਹੁੰਦੀਆਂ। ਸਾਡਾ ਸਿਰਫ ਕੋਈ ਵੱਡਾ ਮਾਰਜਨ ਨਹੀਂ, ਪਰ ਜਿਹੜਾ ਜੁਰਮ ਅਸੀਂ ਕੀਤਾ ਹੀ ਨਹੀਂ ਤੇ ਉਹਦੀ ਸਜ਼ਾ ਸਾਨੂੰ ਕਿਉਂ ਮਿਲ ਰਹੀ ਆ? ਜਿੰਨੇ ਵੀ ਇੱਥੇ ਟਰਾਂਸਪੋਰਟਰ ਬੈਠੇ ਆ, ਸਾਰਿਆਂ ਦੇ ਦੋ ਦੋ ਚਾਰ ਚਾਰ ਚਲਾਨ ਹੋ ਚੁੱਕੇ ਆ। ਅਸੀਂ ਬਿਲਕੁਲ ਕੰਗਾਲ ਵਾਲੀ ਨੀਤੀ ਤੇ ਆ ਚੁੱਕੇ ਆ, ਆਤਮ ਹੱਤਿਆ ਤੇ ਮਜਬੂਰ ਹੋ ਗਏ ਆ। ਜੇ ਇਹੀ ਕੰਮ ਰਿਹਾ ਤਾਂ ਸਾਨੂੰ ਮਰਨਾ ਪੈਣਾ। ਉਹ ਤੋਂ ਬੈਟਰ ਹੈ ਅਸੀਂ ਸਰਕਾਰ ਨੂੰ ਆਪਣੀਆਂ ਅੱਜ ਤੋਂ 10 ਦਿਨ ਪਹਿਲਾਂ ਮੰਗਾਂ ਦੱਸੀਆਂ ਸੀ ਵੀ ਸਾਡੀਆਂ ਮੰਗਾਂ ਦਾ ਖਿਆਲ ਕੀਤਾ ਜਾਵੇ, ਨਹੀਂ ਕੀਤਾ ਗਿਆ। ਹੁਣ 15 ਦਿਨ ਵਾਸਤੇ ਅਸੀਂ ਇੱਥੇ ਸ਼ਾਂਤਮਈ ਸਾਡਾ ਧਰਨਾ ਚੱਲਣ ਡਿਆ ਆ। ਅਸੀਂ ਆਪਣੇ ਪੂਰੀ Punjab ਦੀ ਭਰਾਵਾਂ ਨੂੰ ਵੀ ਅਪੀਲ ਕਰਦੇ ਹਾਂ, ਆਲਰੇਡੀ ਸਾਰੇ ਪ੍ਰਧਾਨ ਜਿੰਨੇ ਵੀ ਟਰਾਂਸਪੋਰਟਰ ਹੈਗੇ ਹਰ ਜ਼ਿਲ੍ਹਿਆਂ ਦੇ ਸਾਡੇ ਨਾਲ ਆ, ਉਹਨਾਂ ਦੇ ਵੀ ਧਰਨੇ ਲੱਗੇ ਆ ਹਰ ਜਗ੍ਹਾ। ਪੂਰੀ ਸਪਲਾਈ Punjab ਦੀ ਬੰਦ ਰਹੂਗੀ ਜਿੰਨਾ ਚਿਰ ਇਸ ਮੁੱਦੇ ਦਾ ਹੱਲ ਨਹੀਂ ਹੁੰਦਾ। ਇੱਕ ਪਹਿਲਾਂ ਅਸੀਂ ਨਵਾਂ ਟਿੱਪਰ ਜਦੋਂ ਪਰਚੇਜ ਕਰਦੇ ਹੁੰਦੇ ਸੀ, ਅਸੀਂ ਕੁਆਟਰ ਟੈਕਸ ਸਾਡਾ 3 ਮਹੀਨੇ ਦਾ ਜਾਂਦਾ ਸੀ, ਜਿਹੜਾ ਕਿ 3500 ਸੀਗਾ, ਉਹ ਸਰਕਾਰ ਨੇ 28-30 ਹਜ਼ਾਰ ਰੁਪਇਆ ਕਰ ਦਿੱਤਾ। ਅੱਗੇ ਨਵਾਂ ਟਿੱਪਰ ਪੁਰਾਣੀਆਂ ਸਰਕਾਰਾਂ 'ਚ ਲੈਂਦੇ ਸੀਗੇ ਤੇ ਉਦੋਂ ਕੁਆਟਰ ਟੈਕਸ ਜਾਂ ਸਾਲ ਦੇ ਟੈਕਸ ਦੇ ਕੇ ਆਪਣੀ ਆਰਸੀ ਬਣਦੀ ਸੀ। ਹੁਣ ਸਰਕਾਰ ਨੇ 4 ਸਾਲ ਦਾ ਸਾਡੇ ਕੋਲ ਟੈਕਸ ਲੈਣਾ ਸ਼ੁਰੂ ਕਰ ਦਿੱਤਾ, ਜਿਹੜਾ ਲਗਭਗ 1 ਲੱਖ ਰੁਪਈਆ ਆ। ਹੁਣ 4 ਸਾਲ ਤੇ ਮੈਂ ਗੱਡੀ ਨਹੀਂ ਚਲਾਉਣੀ, ਮੈਂ 2 ਸਾਲ ਚਲਾ ਕੇ ਗੱਡੀ ਵੇਚ ਦੂੰਗਾ ਤੇ ਮੈਂ 2 ਸਾਲ ਦਾ ਟੈਕਸ ਕਿਉਂ ਭਰਾਂ? ਠੀਕ ਹੈ ਜੀ। ਇਹ ਮਤਲਬ ਸਰਕਾਰ ਆਪਣੇ ਖਜ਼ਾਨੇ ਭਰਨ ਵਾਸਤੇ ਗਲਤ ਨੀਤੀਆਂ ਦਾ ਉਪਯੋਗ ਕਰਨ ਡਈ ਹੈ, ਜਿਹੜੀ ਕਿ ਸਾਨੂੰ ਬਰਦਾਸ਼ਤ ਨਹੀਂ ਹੋ। ਹਾਰ ਕੇ ਸਾਡੀ ਕਿਸੇ ਨੇ ਨਹੀਂ ਸੁਣੀ ਤਾਂ ਅਸੀਂ ਹੁਣ ਇੱਥੇ ਧਰਨੇ ਤੇ ਬੈਠੇ ਹਾਂ। ਇਹ ਧਰਨਾ ਸਾਡਾ ਲਗਾਤਾਰ 15 ਦਿਨ ਚੱਲੇਗਾ। ਜੇ ਸਰਕਾਰ ਸਾਨੂੰ ਕੋਈ ਫੈਸਲਾ ਕਰਦੀ ਆ, ਸਾਡੇ ਹੱਕ 'ਚ ਕੋਈ ਫੈਸਲਾ ਸੁਣਾਊਗੀ ਤੇ ਠੀਕ ਆ, ਨਹੀਂ ਤਾਂ ਇਹ ਧਰਨੇ ਨੂੰ ਤਿੱਖਾ ਕੀਤਾ ਜਾਊਗਾ। ਔਰ ਆਉਣ ਵਾਲੇ ਦਿਨਾਂ ਵਿੱਚ ਜਿੰਨੇ ਵੀ ਸਾਡੇ ਟਿੱਪਰ ਆ, ਇਹ ਸਰਕਾਰ ਦੇ ਹਵਾਲੇ, ਡੀਸੀਆਂ ਦੇ ਹਵਾਲੇ ਇਹਨਾਂ ਦੇ ਚਾਬੀਆਂ ਕੀਤੀਆਂ ਜਾਣਗੀਆਂ ਕਿ ਤੁਸੀਂ ਸਰਕਾਰ ਹੀ ਸਾਡੇ ਟਿੱਪਰ ਚਲਾ ਲੇ, ਸਾਨੂੰ ਜਿੱਦਾਂ ਇੱਕ ਮਤਲਬ ਚੌਲ ਜਾਂ ਆਟੇ ਜਾਂ ਕਣਕ ਸਾਨੂੰ ਦੇ ਦੇਵੇ, ਆਪਣਾ ਰੋਟੀ ਪਾਣੀ ਖਾ ਕੇ ਘਰੇ ਬੈਠ ਜਾਵਾਂਗੇ।
ਇਹ ਮਾਮਲਾ ਆ ਜੀ, Punjab ਸਰਕਾਰ ਦੀ ਧੱਕੇਸ਼ਾਹੀ ਦੇ ਵਿਰੁੱਧ ਅਸੀਂ ਇੱਕ ਧਰਨਾ ਲਾਇਆ ਜੀ। ਆਲ Punjab ਦੇ ਵਿੱਚ ਹੀ ਸਾਰੇ ਜ਼ਿਲ੍ਹਿਆਂ ਦੇ ਵਿੱਚ ਧਰਨੇ ਲੱਗੇ ਪਏ ਆ ਜੀ। ਅਸੀਂ ਵੀ ਇੱਥੇ ਇੱਕ ਧਰਨਾ ਲਾਇਆ ਜੀ। ਸਰਕਾਰ ਇੰਨੀ ਕੁ ਧੱਕੇਸ਼ਾਹੀ ਸਾਡੇ ਟਿੱਪਰਾਂ ਵਾਲਿਆਂ ਨਾਲ ਕਰ ਰਹੀ ਆ ਜੀ, ਤੇ ਜਿੱਦਾਂ ਅਫਸਰਸ਼ਾਹੀ ਜਿਹੜੀ ਸਾਰੀ ਖੁੱਲੀ ਛੱਡ ਦਿੱਤੀ ਆ ਵੀ ਟਿੱਪਰ ਤੁਹਾਨੂੰ ਜਿੱਥੇ ਲੱਭਦਾ ਆ, ਖਾਲੀ ਆ, ਭਰਿਆ, ਵੀ ਇਹਨਾਂ ਨੂੰ ਛੱਡਣਾ ਹੀ ਨਹੀਂ ਹੈਗਾ ਤੁਸੀਂ। ਠੀਕ ਹੈ ਜੀ। ਸਰਕਾਰ ਨੇ 2-2 ਲੱਖ ਰੁਪਏ ਦੇ ਮਾਈਨਿੰਗ ਦੇ ਚਲਾਨ ਜਿਹੜੇ ਆ ਬਣਾਤੇ ਆ, ਤੇ 2,10,000 ਦਾ ਚਲਾਨ ਗੱਡੀ ਦਾ ਕੱਟ ਦਿੰਦੇ ਆ ਤੇ ਬਿੱਲ ਤੋਂ ਬਗੈਰ ਗੱਡੀ ਆ ਜੀ, ਜਦ ਕਿ ਉਹ ਬਿੱਲ ਕ੍ਰੈਸ਼ਰ ਵਾਲਾ ਬਿੱਲ ਹੀ ਨਹੀਂ ਦਿੰਦਾ ਹੈਗਾ ਜੀ। ਕ੍ਰੈਸ਼ਰ ਜਿਹੜੇ ਆ ਜੀ, ਉਹ ਖੁਦ ਬਗੈਰ ਬਿੱਲ ਤੋਂ ਚੱਲਦੇ ਪਏ ਆ ਜੀ, ਉਹਨਾਂ ਦੇ ਕੋਈ ਕਾਰਵਾਈ ਨਹੀਂ ਹੈਗੀ ਤੇ ਸਾਟਰਾਂ ਵਾਲੇ ਤੁਰੇ ਜਾਂਦੇ ਨੇ, ਕਾਰਵਾਈ ਕਰਦੇ ਆ ਜੀ। ਤੇ ਬਹੁਤ ਇਹਨਾਂ ਨੇ ਧੱਕਾ ਪਿਆ। ਅੰਡਰ ਲੋਡ ਦਾ ਪਿੱਛੇ ਜੋ ਰਹੀ ਸੀ, ਅੰਡਰਲੋਡ ਕਰਦੇ ਆ, ਖੁਦ ਤੋੜਦੇ ਆ ਤੇ ਸਰਕਾਰ ਸਾਥ ਨਹੀਂ ਦੇ ਰਹੀ ਅੰਡਰਲੋਡ ਕਰਨ ਦਾ, ਤੇ ਸਰਕਾਰ ਸਾਡਾ ਹੱਥ ਨਹੀਂ ਫੜਦੀ ਅੰਡਰਲੋਡ ਕਰਨ ਤੇ। ਜੇ ਸਾਡਾ ਸਰਕਾਰ ਹੱਥ ਫੜੇ ਤੇ ਅਸੀਂ ਹਫ਼ਤੇ ਦੇ ਵਿੱਚ ਹੀ ਅੰਡਰਲੋਡ ਕਰਨ ਨੂੰ ਤਿਆਰ ਹਾਂ ਜੀ। ਤੇ ਗੱਲ ਇਹ ਆ ਵੀ ਆਰਟੀਓ ਇੰਨੇ ਕੁ ਖੁੱਲ ਗਏ ਆ ਤੇ ਉੱਤੇ ਖੱਡੀਆਂ ਦੇ ਖਾਲੀਆਂ ਦੇ ਚਲਾਨ ਕਰੇ। ਸਰਕਾਰਾਂ ਦੀਆਂ ਵੀ ਬੜੀਆਂ ਆਈਆਂ ਆ ਜੀ, ਗਈਆਂ, ਪਰ ਇਹ ਸਰਕਾਰ ਨੇ ਨਾ ਕੰਨਾਂ ਨੂੰ ਹੱਥ ਲਵਾ ਤੇ। ਅਸੀਂ ਇਹੀ ਮੰਗ ਕਰਦੇ ਹਾਂ, ਸਰਕਾਰ ਸਾਡੇ ਨਾਲ ਧਿਆਨ ਦੇਣ, ਨਹੀਂ ਤਾਂ ਇਹਨਾਂ ਨੇ ਕਿਸਾਨ ਤਾਂ ਖੁਦ ਕਰਦੇ, ਹੁਣ ਟਾਈਮ ਤੇ ਵੀ ਖੁਦ ਕਰਨਾ।